ਵਾਹਿਗੁਰੂ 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 ਵਾਹਿਗੁਰੂ। ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਵਿੱਚ ਲੰਗਰ ਲਾਇਆ ਜਾਂਦਾ ਹੈ, ਇਹ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਤੇ ਏਮਜ ਹਸਪਤਾਲ ਦੇ ਵਿੱਚ ਜੋ ਵੀ ਪਹੁੰਚਦੀਆਂ ਸੰਗਤਾਂ ਵਾਹਿਗੁਰੂ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਵਾਹਿਗੁਰੂ। ਠੀਕ ਹੈ ਜੀ। ਸੰਗਤਾਂ ਪਹੁੰਚ ਰਹੀਆਂ ਵਾਹਿਗੁਰੂ ਹੁੰਮ ਹੁਮਾ ਕੇ, ਕਿਉਂਕਿ ਠੰਡ ਵੀ ਬਹੁਤ ਹੈ ਵਾਹਿਗੁਰੂ। ਤੇ ਉਧਰ ਚਾਹ ਦਾ ਲੰਗਰ ਵੀ ਚੱਲੀ ਜਾਂਦਾ, ਪ੍ਰਸ਼ਾਦੇ ਦਾ ਲੰਗਰ ਹੈ, ਖੀਰ ਦਾ ਲੰਗਰ ਹੈ ਵਾਹਿਗੁਰੂ। ਦੇਖੋ, ਇਹ ਬਾਬਾ ਨਾਨਕ ਵਾਹਿਗੁਰੂ ਆਪ ਚਲਾ ਰਿਹਾ ਲੰਗਰ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਆਜੋ ਆਜੋ ਸੰਗਤ, ਇੱਧਰ ਪਹੁੰਚੋ।
ਆਜੋ, ਗਰਮਾ ਗਰਮ ਚਾਹ, ਖੀਰ, ਪ੍ਰਸ਼ਾਦੇ ਆ, ਛਕ ਜਾਓ ਲੰਗਰ, ਆਜੋ, ਸਬਜ਼ੀ ਆ।
ਇਹ ਲੰਗਰ ਸੇਵਾ ਵਾਹਿਗੁਰੂ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਆਹ ਚੌਦਾਂ ਜਨਵਰੀ ਨੂੰ ਵਾਹਿਗੁਰੂ ਤਿੰਨ ਸਾਲ ਹੋ ਜਾਣਗੇ ਇਸ ਲੰਗਰ ਨੂੰ ਚੱਲਦੇ ਨੂੰ ਵਾਹਿਗੁਰੂ। ਇਹ ਲੰਗਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦਾ ਵਾਹਿਗੁਰੂ ਇਹ ਲੰਗਰ। ਤੇ ਹੁਣ ਸਾਨੂੰ ਠੰਡ ਦਾ ਕਰਕੇ ਦੇਗਾਂ ਵੀ ਵਾਹਿਗੁਰੂ ਚਾਹ ਸੇ ਦੋ ਬਾਲਣੀਆਂ ਪੈਂਦੀਆਂ, ਕਿਉਂਕਿ ਵਾਹਿਗੁਰੂ ਠੰਡ ਬਹੁਤ ਹੈ, ਚਾਹ ਬਹੁਤ ਲੱਗਦੀ ਹੈ, ਇਸ ਕਰਕੇ ਦੋ ਦੇਗਾਂ ਬਾਲਦੇ ਆ ਵਾਹਿਗੁਰੂ ਚਾਹ ਦੀਆਂ। ਤੇ ਇਹ ਵਾਹਿਗੁਰੂ ਜੋ ਵੀ ਹੈਗਾ, ਜੋ ਵੀ ਭਾਂਡਿਆਂ ਦੀ ਸੇਵਾ ਹੈ, ਸਿਲੰਡਰਾਂ ਦੀ ਸੇਵਾ, ਗੱਡੀ ਦੀ ਸੇਵਾ ਵਾਹਿਗੁਰੂ, ਇਹ ਸਾਰਾ ਸਮੂਹ ਸੰਗਤਾਂ ਦਾ ਦੇ ਸਹਿਯੋਗ ਦੇ ਨਾਲ ਹੀ ਵਾਹਿਗੁਰੂ ਸਾਰਾ ਚੱਲਦਾ ਇਹ। ਤੇ ਇੱਧਰ ਸੰਗਤਾਂ ਚਾਹ ਦਾ ਲੰਗਰ ਛਕੀ ਜਾਂਦੀਆਂ, ਪ੍ਰਸ਼ਾਦਾ ਛਕਣ ਤੋਂ ਬਾਅਦ ਵਾਹਿਗੁਰੂ ਚਾਹ ਦਾ ਲੰਗਰ ਛਕਦੀਆਂ ਸੰਗਤਾਂ। ਵਾਹਿਗੁਰੂ ਉਹ ਟਾਟ ਉਹ ਟਾਟ ਤੇ ਬਹਿ ਜਾਓ ਯਾਰ, ਥੱਲੇ ਕਦੋਂ ਬਹਿੰਦੇ ਆ ਉਹਦੇ ਹੋਰ, ਉਹ ਟਾਟ ਤੇ ਬਹਿ ਜਾਓ ਯਾਰ। ਨਾਲੇ ਉਹ ਕੁਰਸੀਆਂ ਵੀ ਵਿਹਲੀਆਂ ਪਈਆਂ ਉਧਰ ਕੁਰਸੀਆਂ। ਵਾਹਿਗੁਰੂ ਪ੍ਰਸ਼ਾਦਾ ਛਕਣ ਤੋਂ ਬਾਅਦ ਅੰਦਰ ਮਰੀਜ਼ਾਂ ਵਾਸਤੇ ਚਾਹ ਵੀ ਲੈ ਕੇ ਜਾਓ, ਪ੍ਰਸ਼ਾਦਾ ਵੀ ਲੈ ਕੇ ਜਾਓ। ਤੇ ਜੂਠ ਨਾ ਵਾਹਿਗੁਰੂ ਵਿੱਚ ਛੱਡੋ, ਜੂਠ ਨਾ ਛੱਡੋ ਵਾਹਿਗੁਰੂ ਵਿੱਚ। ਲੋੜ ਅਨੁਸਾਰ ਵਾਹਿਗੁਰੂ ਪ੍ਰਸ਼ਾਦੇ ਰਖਾਓ, ਜੂਠ ਨਾ ਵਿੱਚ ਛੱਡਿਆ ਕਰੋ ਵਾਹਿਗੁਰੂ। ਤੇ ਲੰਗਰ ਦੀ ਵਾਹਿਗੁਰੂ ਮਰਜ਼ਾਦਾ ਰੱਖੋ, ਠੰਡ ਵੀ ਹੈਗੀ ਆ ਤੇ ਸਿਰ ਵੀ ਢਕਿਆ ਕਰੋ ਵਾਹਿਗੁਰੂ, ਸਿਰ ਵੀ ਢੱਕ ਲਿਆ ਕਰੋ ਵਾਹਿਗੁਰੂ।